ਗੱਲ ਯੂਐਸ Study Visa ਦੀ ਕਰਨ ਜਾ ਰਹੇ ਹਾਂ। ਸੋ ਨਵੇਂ ਸਾਲ ਦੇ ਨਾਲ ਜਿਵੇਂ ਹੀ ਅਸੀਂ 2025 ਵਿੱਚ ਐਂਟਰ ਹੋਏ ਹਾਂ, ਉਸ ਤੋਂ ਬਾਅਦ ਸਟੂਡੈਂਟ ਦੇ ਸਵਾਲ ਵੀ ਬਹੁਤ ਜ਼ਿਆਦਾ ਵੱਧ ਗਏ ਨੇ, ਕਿਉਂਕਿ ਜਿਹੜੇ ਸਟੂਡੈਂਟਸ ਨੇ ਆਪਣਾ ਮਨ ਬਣਾਇਆ ਹੋਇਆ, ਫੋਕਸ ਕੀਤਾ ਹੋਇਆ ਕਿ ਯੂਐਸ ਜਾਣਾ ਹੈ ਜਾਂ ਕਿਸੇ ਵੀ ਕੰਟਰੀ ਜਾਣਾ ਹੈ, ਤਾਂ ਉਹਨਾਂ ਦੇ ਸਵਾਲ ਵੀ ਉਸ ਤਰ੍ਹਾਂ ਵੱਧ ਗਏ ਨੇ। ਸੋ ਅੱਜ ਸਪੈਸ਼ਲੀ ਯੂਐਸ ਦੇ ਉੱਪਰ ਫੋਕਸ ਕਰਨ ਜਾ ਰਹੇ ਹਾਂ, ਕਿਉਂਕਿ ਪ੍ਰੋਸੈਸ ਨੂੰ ਲੈ ਕੇ ਵੀ ਸਟੂਡੈਂਟਸ ਦੇ ਸਵਾਲ, ਇੰਟਰਵਿਊਜ਼ ਨੂੰ ਲੈ ਕੇ, ਅਪਾਇੰਟਮੈਂਟਸ ਮਿਲ ਰਹੀਆਂ ਨੇ ਕਿ ਨਹੀਂ ਮਿਲ ਰਹੀਆਂ ਨੇ, ਕਦੋਂ ਮਿਲ ਰਹੀਆਂ ਨੇ, ਕਿਉਂਕਿ ਨਵੇਂ ਸਾਲ ਦੀ ਸ਼ੁਰੂਆਤ ਦੇ ਨਾਲ ਨਾ ਹਰੇਕ ਸਟੂਡੈਂਟ ਦੇ ਮਨ ਵਿੱਚ ਇੱਕ ਨਵੀਂ ਐਨਰਜੀ ਹੁੰਦੀ ਹੈ ਕਿ ਮੈਂ ਆਪਣਾ ਜਿਹੜਾ ਲਾਈਫ ਦਾ ਗੋਲ ਮਿੱਥਿਆ ਹੋਇਆ ਉੱਥੇ ਤੱਕ ਪਹੁੰਚਣਾ ਹੈ, ਪਰ ਸਹੀ ਤਰੀਕੇ ਨਾਲ ਸਹੀ ਰਸਤਾ ਫੋਲੋ ਕਰਦੇ ਹੋਏ ਅੱਗੇ ਪਹੁੰਚਣਾ ਬਹੁਤ ਜ਼ਰੂਰੀ ਹੁੰਦਾ ਹੈ। ਤੇ ਅੱਜ ਅਸੀਂ ਡਿਟੇਲ ਵਿੱਚ ਦੱਸਣ ਜਾ ਰਹੇ ਹਾਂ, ਪਹਿਲਾਂ ਤਾਂ ਕਿਹੜੇ ਇਨਟੇਕ ਲਈ ਕਦੋਂ ਅਪਲਾਈ ਕਰੋ, ਕਿਹੜੇ-ਕਿਹੜੇ ਚੰਗੇ ਕੋਰਸਿਸ ਨੇ, ਇਸ ਦੀ ਵੀ ਗੱਲ ਜ਼ਰੂਰ ਕਰਾਂਗੇ। ਔਰ ਜੋ ਸਪੈਸ਼ਲੀ ਸਵਾਲ ਨੇ ਨਾ, ਕੁਝ ਤਾਂ ਇੰਟਰਵਿਊਜ਼ ਨੂੰ ਲੈ ਕੇ ਜਾਂ ਫਿਰ ਅਪਾਇੰਟਮੈਂਟਸ ਨੂੰ ਲੈ ਕੇ ਮਿਲ ਰਹੀਆਂ ਜਾਂ ਡਿਲੇ ਚੱਲ ਰਿਹਾ ਹੈ, ਇਹ ਪੂਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਦੇ ਲਈ ਅਸੀਂ ਇਨਵਾਈਟ ਕੀਤਾ ਹੈ ਜੀ ਨੈਵੀਗੇਟਰਸ ਓਵਰਸੀਜ਼ ਤੋਂ visa ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਨੂੰ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ, ਜ਼ਰੂਰ ਦੱਸੋ ਜੀ, ਜਿੰਨੇ ਵੀ ਨਵੇਂ ਸਾਲ ਤੇ ਹੁਣ ਸਟੂਡੈਂਟ ਦੇ ਸਵਾਲ ਆ ਰਹੇ ਨੇ ਯੂਐਸ Study Visa ਨੂੰ ਲੈ ਕੇ, ਮੋਟੇ-ਮੋਟੇ ਤੌਰ ਤੇ ਪੂਰੇ ਪ੍ਰੋਸੈਸ ਨੂੰ ਵੇਖਦਿਆਂ ਹੋਇਆਂ ਜਾਂ ਪੂਰੇ ਸਾਲ ਦੇ ਵਿੱਚ ਹੁਣ ਕਿਸ ਤਰ੍ਹਾਂ ਦਾ ਮਾਹੌਲ ਰਹਿ ਸਕਦਾ ਹੈ? ਕੁਝ ਡਿਲੇ ਪਹਿਲਾਂ ਪਿਛਲੇ ਸਾਲ ਆਪਾਂ ਦੇਖਿਆ ਕਿ ਕੁਝ ਡਿਲੇ ਵੀ ਚੱਲ ਰਿਹਾ ਸੀ ਕੰਮ, ਸੋ ਹੁਣ ਨਵੇਂ ਸਾਲ ਦੇ ਵਿੱਚ ਕਿਸ ਤਰ੍ਹਾਂ ਦੀ ਐਨਰਜੀ ਨਜ਼ਰ ਆ ਰਹੀ ਹੈ, ਕਿਸ ਤਰ੍ਹਾਂ ਦਾ ਪੋਜ਼ਿਟਿਵ ਰਿਜ਼ਲਟ ਆਪਾਂ ਸਮਝ ਸਕਦੇ ਹਾਂ ਅੱਗੋਂ ਦੇ ਟਾਈਮ ਦੇ ਵਿੱਚ? ਜ਼ਰੂਰ ਸਟੂਡੈਂਟਸ ਨੂੰ ਗਾਈਡ ਕਰੋ ਯੂਐਸ Study Visa ਨੂੰ ਲੈ ਕੇ।
ਨਵੇਂ ਸਾਲ ਦੀਆਂ ਬਹੁਤ ਮੁਬਾਰਕਾਂ ਸਾਰਿਆਂ ਨੂੰ। ਹੁਣ ਜਿਹੜਾ ਯੂਐਸ ਦਾ ਹੈ, ਇਸ ਟਾਈਮ ਬਹੁਤ ਅੱਛਾ ਰਿਜ਼ਲਟ ਚੱਲ ਰਿਹਾ ਹੈ। ਮੇਰੇ ਖਿਆਲ ਪਿਛਲੀ ਵੀਡੀਓ 'ਚ ਵੀ ਮੈਂ ਦੱਸਿਆ ਸੀਗਾ ਕਿ 2.5 ਲੱਖ ਜਦ visa ਅਪਾਇੰਟਮੈਂਟ ਦਿੱਤੀਆਂ ਸੀ ਕਿ ਵੀਜ਼ੇ ਬਹੁਤ ਦੇਣਗੇ। ਤੁਸੀਂ ਇਹ ਦੇਖੋ, ਇਸ ਤੋਂ ਪਹਿਲਾਂ ਜਿਹੜੇ ਆ ਨਾ ਸਟੂਡੈਂਟਸ ਏਜੰਟ ਤੋਂ ਡੇਟ ਪਰਚੇਜ਼ ਕਰਦੇ ਸੀਗੇ, ਉਹ ਸਾਰਾ ਹੀ ਖਤਮ ਹੋ ਗਿਆ, ਕਿਉਂਕਿ ਇੰਨੀ ਅਪਾਇੰਟਮੈਂਟ ਆ ਗਈਆਂ। ਤੁਸੀਂ 2 ਦਿਨ ਧਿਆਨ ਨਾਲ ਦੇਖੋ, ਤੁਹਾਨੂੰ ਅਪਾਇੰਟਮੈਂਟ ਮਿਲ ਜਾਂਦੀ ਹੈ, ਤੁਹਾਨੂੰ ਕੋਈ ਡੇਟ ਪਰਚੇਜ਼ ਕਰਨ ਦੀ ਲੋੜ ਨਹੀਂ ਹੈ। ਇਹ ਤੁਹਾਨੂੰ ਸ਼ੋਅ ਕਰਦਾ ਹੈ ਕਿ ਯੂਐਸ ਕਿੰਨਾ ਈਗਰ ਹੈ visa ਦੇਣ ਵਾਸਤੇ। ਤੁਹਾਡਾ ਪ੍ਰੋਫਾਈਲ ਠੀਕ ਹੋਣਾ ਚਾਹੀਦਾ ਔਰ ਤੁਹਾਡੀ ਜਿਹੜਾ ਕੰਸਲਟੈਂਟ ਹਾਇਰ ਕਰਦੇ ਹੋ, ਉਹ ਵਧੀਆ ਹੋਣਾ ਚਾਹੀਦਾ। ਮੇਰਾ ਐਕਸਪੀਰੀਅੰਸ ਅੱਜ ਜੇ 28 ਇਅਰਸ ਦਾ ਹੈ। ਹੁਣ ਮੇਰਾ ਬੱਚੇ ਦੇ ਜਿਹੜੇ 19th ਨੂੰ ਇੰਟਰਵਿਊ ਹੋਈ, ਔਰ ਤੁਸੀਂ ਇਹ ਦੇਖੋ, ਲਾਸਟ ਇੰਟਰਵਿਊ ਮੈਂ ਆਪ ਕਰਾਈ ਸੀ ਬੱਚੇ ਨੂੰ ਤਿਆਰ। ਉਹਦਾ ਦੋ ਕੁਐਸਚਨ ਜਿਹੜੇ ਪੁੱਛੇ, ਪੁੱਛਣ ਤੋਂ ਪਹਿਲਾਂ ਇੰਨਾ ਕੌਨਫੀਡੈਂਸ ਸੀਗਾ ਬੱਚੇ ਦੇ ਵਿੱਚ ਕਿ ਜਿੱਦਾਂ ਹੀ ਉਹ ਆਨਸਰ ਦੇਣ ਲੱਗਦਾ ਸੀ, ਦੂਜਾ ਕੁਐਸਚਨ ਪੁੱਛਿਆ, ਦੂਜੇ ਕੁਐਸਚਨ ਦਾ ਉਹ ਕਹਿੰਦਾ ਪ੍ਰੂਫ ਦੇਖਣੇ, ਉਹਦੇ ਸਾਰੇ visa ਗ੍ਰਾਂਟ ਕੀਤਾ ਬੱਚੇ ਨੂੰ। ਐਂਡ ਨਿਊਯਾਰਕ ਸਟੇਟ ਯੂਨੀਵਰਸਿਟੀ 'ਚ ਬੱਚਾ ਜਾ ਰਿਹਾ, ਫੀ ਖਾਲੀ $22,000 ਹੈ। ਉੱਥੇ ਜਾ ਕੇ ਬੱਚਾ ਫੀਸ ਪੇ ਕਰ ਸਕਦਾ ਹੈ, ਇੰਨੀ ਲੁਭਾਵਨੀ ਚੀਜ਼ ਹੈ। ਹੁਣ ਤੁਸੀਂ ਇਹ ਦੇਖੋ, ਇਹੀ ਬੱਚੇ, ਦੂਜਾ ਬੱਚਾ ਇੱਕ ਮੇਰੇ ਕੋਲ ਆਇਆ ਕਿਸੇ ਹੋਰ ਕੰਸਲਟੈਂਸੀ ਦਾ, ਪਰਸੋਂ ਆ ਕੇ ਗਿਆ। ਉਹਨੇ 20 ਤਰੀਕ ਨੂੰ ਇੰਟਰਵਿਊ ਦਿੱਤਾ ਹੈ। ਉਹਦੇ ਕੰਸਲਟੈਂਟ ਨੇ ਇੰਟਰਵਿਊ ਫਾਈਨੈਂਸ਼ੀਅਲ ਨਹੀਂ ਦੱਸਿਆ ਕਿੱਦਾਂ ਜਵਾਬ ਦੇਣੇ ਹੁੰਦੇ ਆ। ਉਹ ਬੱਚਾ ਇੰਨੀ ਅੱਛੀ ਯੂਨੀਵਰਸਿਟੀ 'ਚ, ਪਰਡਿਊ ਯੂਨੀਵਰਸਿਟੀ 'ਚ ਉਹਦਾ ਐਡਮਿਸ਼ਨ ਸੀਗਾ ਔਰ ਨਾ ਉਹਦਾ ਕੋਰਸ ਸਹੀ ਸਿਲੈਕਟ ਕੀਤਾ ਔਰ ਨਾ ਉਹਨੂੰ ਫਾਈਨਲ ਇੰਟਰਵਿਊ ਦੀ ਸਹੀ ਤਿਆਰੀ ਕਰਾਈ। ਯੂਨੀਵਰਸਿਟੀ ਅੱਛੀ ਹੋਣ ਦੇ ਬਾਵਜੂਦ ਵੀ ਉਹਦਾ visa ਰਿਜੈਕਟ ਹੋ ਗਿਆ ਔਰ ਮੇਰੇ ਕੋਲ ਆਇਆ ਦੁਬਾਰਾ ਫਾਈਲ ਲੈ ਕੇ, ਹੁਣ ਮੈਂ ਉਹਦਾ visa ਲਵਾ ਕੇ ਦਊਂਗੀ। ਇਹ ਹੁੰਦਾ ਇੱਕ ਮਾਹਿਰ ਕੰਸਲਟੈਂਟ ਦਾ ਕੰਮ, ਜਿਹਦਾ ਆਪ ਦਾ ਤਜਰਬਾ ਹੈ, ਜਿਹੜਾ ਛੋਟੀ ਛੋਟੀ ਚੀਜ਼ ਨੂੰ ਵੀ ਜਾਣਦਾ, ਜਿਹੜਾ ਸਟਾਫ ਦੇ ਉੱਪਰ ਨਾ ਡਿਪੈਂਡੈਂਟ ਹੋਏ, ਜਿਹੜਾ ਆਪ ਕੰਮ ਦੇਖੇ ਨਾਲ ਸਟਾਫ ਦੇ। ਨੈਚੁਰਲ ਸਟਾਫ ਨੇ ਕੰਮ ਕਰਨਾ, ਪਰ ਉਹਨਾਂ ਦੇ ਨਾਲ ਆਪਣਾ ਗਿਆਨ, ਇੰਨੇ ਸਾਲਾਂ ਦਾ ਤਜਰਬਾ ਮੈਂ ਹਰ ਸਟੂਡੈਂਟ ਨਾਲ ਲਾਉਂਦੀ ਹਾਂ ਔਰ ਲਾਸਟ ਜਿਹੜਾ ਫਾਈਨਲ ਇੰਟਰਵਿਊ ਦੀ ਤਿਆਰੀ ਮੈਂ ਕਰਾਉਂਦੀ ਹਾਂ, ਕਿਉਂਕਿ USA ਦੇ ਵਿੱਚ ਪ੍ਰੋਫਾਈਲ ਬਿਲਡਿੰਗ ਬੜਾ ਜ਼ਰੂਰੀ ਹੁੰਦਾ। ਉਹ ਜ਼ਿਆਦਾਤਰ consultants ਨੂੰ ਨਹੀਂ ਪਤਾ ਹੁੰਦਾ ਕਿ ਪ੍ਰੋਫਾਈਲ ਬਿਲਡਿੰਗ ਕੀ ਚੀਜ਼ ਹੈ। ਹੁਣ ਜੇ ਤੁਸੀਂ ਕਹੋ ਕਿ ਜਿਹੜਾ 2025 ਹੈ, US ਨੇ visa ਇੰਨਾ ਕੁ ਦੇਣਾ ਹੈ ਬੱਚਿਆਂ ਨੂੰ, ਕਿਉਂਕਿ ਵੈਸੇ ਹੀ ਇੰਡੀਆ ਦੇ ਵਿੱਚ ਨੰਬਰ 1 top ਦੀ ਕੰਟਰੀ US ਆਉਂਦੀ ਹੈ ਵੀਜ਼ੇ ਦੇ ਵਿੱਚ। ਜੇ ਪੂਰਾ ਡਾਟਾ ਦੇਖੀਏ ਆਪਾਂ, ਨਾਰਥ ਦੀ ਗੱਲ ਛੱਡ ਦਿਓ, ਜੇ ਪੂਰਾ ਸਾਊਥ, ਮੁੰਬਈ ਜਾਂ ਵੈਸਟ ਬੰਗਾਲ ਦੇਖੀਏ, ਉਹਨਾਂ ਦੀ ਫਸਟ ਪ੍ਰਾਇਓਰਿਟੀ US ਰਹਿੰਦੀ ਹੈ ਤੇ ਹੁਣ ਆਪਣਾ ਬੱਚਾ ਵੀ US ਨੂੰ ਆਪਟ ਕਰਦਾ ਹੈ। US ਕਿਉਂ ਆਪਟ ਕਰਨਾ ਚਾਹੀਦਾ? ਇਹ ਬੜਾ ਇੱਕ ਰੀਜ਼ਨ ਹੈ, ਕਿਉਂਕਿ ਜਿਹੜੀ ਫੀਸ ਹੈ ਉਹ ਵੀਜ਼ੇ ਦੇ ਬਾਅਦ ਜਾਣੀ ਆ, ਚਾਹੇ ਬੱਚਾ ਉੱਥੇ ਜਾ ਕੇ ਪੇ ਕਰ ਸਕਦਾ ਹੈ, ਇੰਨਾ ਕੰਫਰਟੇਬਲ ਹੈ। ਸੇਮ ਡੇ visa, ਇਹ ਜਿਹੜੀ ਬਾਕੀ ਇਹ ਅੰਬੈਸੀਆਂ 'ਚ ਫਾਈਲਾਂ ਲੱਗੀਆਂ 2-2 3-3 ਮਹੀਨੇ ਲਾਉਂਦੀਆਂ ਡਿਸੀਜਨ ਵਾਸਤੇ, ਇਹਨਾਂ ਦਾ ਤੁਸੀਂ ਅਪਾਇੰਟਮੈਂਟ ਲਈ ਇੰਟਰਵਿਊ ਦੇਣ ਜਾਓਗੇ, ਸੇਮ ਡੇ ਡਿਸੀਜਨ ਹੈ, ਨਾਲ ਦੀ ਨਾਲ visa ਹੋ ਗਿਆ ਤੇ ਕੰਗ੍ਰੈਚੁਲੇਸ਼ਨ ਬੋਲਣਗੇ, ਪਾਸਪੋਰਟ ਰੱਖ ਲੈਣਗੇ, ਸਟੈਂਪ ਕਰਕੇ ਕੋਰੀਅਰ ਕਰ ਦੇਣਗੇ। ਇੰਨਾ ਈਜ਼ੀ ਪ੍ਰੋਸੈਸ ਹੈ। ਲੱਗਿਆ ਕਿੰਨਾ ਬੱਚੇ ਦਾ? 30 40 ਹਜ਼ਾਰ, 50 ਹਜ਼ਾਰ 'ਚ ਸਾਰਾ ਕੰਮ ਮੁੱਕ ਗਿਆ, ਜਿਹੜਾ ਕਿ ਬਾਕੀ ਅੰਬੈਸੀਆਂ ਦੀ ਤੇ ਫੀਸਾਂ ਹੀ ਹੁਣ ਲੱਖ ਲੱਖ ਪਹੁੰਚ ਗਈਆਂ। This is so easy process. Course ਕਿਹੜੇ ਲੈਣੇ ਚਾਹੀਦੇ ਆ? ਕੋਰਸ ਤੁਹਾਨੂੰ ਲੈਣੇ ਚਾਹੀਦੇ ਆ ਜ਼ਿਆਦਾਤਰ ਜਿਹੜੀ ਡਾਟਾ ਹੈ, ਸਟੈਮ ਕੋਰਸ ਦੇ ਵਿੱਚ ਬੱਚਾ ਜਾਂਦਾ ਹੈ, ਜਿਹਦੇ ਵਿੱਚ 3 ਇਅਰ ਦਾ ਪੋਸਟ ਸਟੱਡੀ ਵਰਕ ਪਰਮਿਟ ਮਿਲਦਾ ਹੈ 36 ਮੰਥਸ ਦਾ। ਮਾਸਟਰਸ ਵਾਸਤੇ ਵੀ ਬੱਚਾ ਜਾ ਰਿਹਾ ਤਾਂ 36 ਮੰਥਸ ਦਾ ਪੋਸਟ ਸਟੱਡੀ ਵਰਕ ਪਰਮਿਟ ਮਿਲਦਾ ਹੈ, ਬਟ ਉਹ ਕੋਰਸ ਸਟੈਮ ਹੋਣਾ ਚਾਹੀਦਾ ਹੈ, ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਔਰ ਮੈਥ। ਇਹਨਾਂ ਚਾਰਾਂ ਦੇ ਵਿੱਚ ਜਿਹੜੇ ਕੋਰਸਿਸ ਹੋਣਗੇ, ਉਹਨਾਂ ਨੂੰ 3 ਇਅਰ ਦਾ ਪੋਸਟ ਸਟੱਡੀ ਵਰਕ ਪਰਮਿਟ ਮਿਲਦਾ ਹੈ। ਹੁਣ ਇੰਡੀਆ ਤੋਂ ਜਿਹੜਾ ਬੱਚਾ ਜਾਂਦਾ, ਜ਼ਿਆਦਾਤਰ 74% ਸਟੂਡੈਂਟ ਜਿਹੜਾ ਜਾ ਰਿਹਾ ਉਹ IT ਵਿੱਚ ਜਾ ਰਿਹਾ। IT ਵੀ ਜਿਹੜਾ ਸਟੈਮ ਦੇ ਅੰਡਰ ਹੈ, ਕਿਉਂਕਿ ਸਾਇੰਸ, ਟੈਕਨੋਲੋਜੀ ਤੇ ਟੈਕਨੋਲੋਜੀ ਦੇ ਵਿੱਚ IT ਹੈ ਤੇ ਇਹਦੇ ਵਿੱਚ ਤੁਹਾਨੂੰ 3 ਇਅਰ ਦਾ ਪੋਸਟ ਸਟੱਡੀ ਵਰਕ ਪਰਮਿਟ ਮਿਲਦਾ ਹੈ। ਇਹ ਤੁਹਾਨੂੰ ਬਹੁਤ ਲੁਭਾਵਨੀ ਚੀਜ਼ਾਂ ਬਣਾਉਂਦਾ ਹੈ। ਸੈਕਿੰਡ, ਜਦ ਤੁਹਾਡੀ ਪ੍ਰੋਫਾਈਲ ਬਿਲਡਿੰਗ ਠੀਕ ਹੈ, ਤੁਹਾਨੂੰ 100% ਸਕਾਲਰਸ਼ਿਪ ਤੱਕ ਮਿਲਦੀ ਹੈ।
ਤੁਸੀਂ ਜੇ 10th ਵਿੱਚ ਪੜ੍ਹ ਰਹੇ ਹੋ, 9th ਵਿੱਚ ਪੜ੍ਹ ਰਹੇ ਹੋ, ਆਪਣੇ ਬੱਚੇ ਦਾ ਉਸੇ ਟਾਈਮ ਸਟਾਰਟ ਕਰਵਾ ਲਓ ਕੰਮ, ਉਹਦਾ ਪ੍ਰੋਫਾਈਲ ਬਣਨਾ ਸ਼ੁਰੂ ਹੋ ਜਾਂਦਾ। ਔਰ ਜੇ ਬੱਚਾ ਹਜੇ ਪਲੱਸ 2 ਵਿੱਚ ਹੈ ਤੇ ਇਸ ਟਾਈਮ ਵੀ ਉਹ ਕੰਟੈਕਟ ਕਰੇ ਤੇ ਉਹਦੀ ਪ੍ਰੋਫਾਈਲ ਬਿਲਡਿੰਗ ਬਹੁਤ ਫਾਸਟ ਕਰਨੀ ਪਏਗੀ। ਜੇ ਪ੍ਰੋਫਾਈਲ ਬਿਲਡਿੰਗ ਠੀਕ ਹੈ ਤੇ ਬੱਚੇ ਦਾ visa ਆਣਾ ਹੀ ਆਣਾ ਹੈ, ਕਿਉਂਕਿ ਅੱਛੀ ਯੂਨੀਵਰਸਿਟੀਆਂ 'ਚ ਅਪਲਾਈ ਕਰਾਂਗੇ ਤੇ ਉਹਦੀ ਜਿਹੜੀ ਸਕਾਲਰਸ਼ਿਪ ਅਪ ਟੂ 100% ਤੱਕ ਵੀ ਮਿਲਦੀ ਹੈ। ਜੇ ਮਾਸਟਰਸ ਦਾ ਬੱਚਾ ਹੈ, ਉਹਦੀ ਵੀ ਉਹ ਵਰਕ ਐਕਸਪੀਰੀਅੰਸ, ਕਿੰਨਾ ਟਾਈਮ ਉਹਨੇ ਸੋਸ਼ਲ ਵੈਲਫੇਅਰ ਵਗੈਰਾ ਕੀਤਾ, ਬਹੁਤ ਸਾਰੀ ਚੀਜ਼ ਹੈ, ਉਹਨਾਂ ਦੇ ਨਾਲ ਉਹਨੂੰ ਜਿਹੜਾ ਸਕਾਲਰਸ਼ਿਪ ਮਿਲਦੀ ਹੈ। ਹੁਣ ਕਾਫੀ ਸਾਰੇ ਸਾਡੇ ਬੱਚਿਆਂ ਨੂੰ ਸਕਾਲਰਸ਼ਿਪ ਕਿੱਦਾਂ ਦਿੱਤੀ? 1 year the accommodation with meals free ਕਰਤਾ ਉਹਨਾਂ ਨੇ, ਟੋਟਲ ਫ੍ਰੀ, ਤੇ ਬੱਚੇ ਨੂੰ ਉਹ ਬੜਾ ਸਪੋਰਟ ਹੋ ਗਿਆ। ਕਿਸੇ ਨੂੰ ਫਾਈਨੈਂਸ਼ੀਅਲੀ ਉਹਨਾਂ ਨੇ 70% ਸਕਾਲਰਸ਼ਿਪ ਦੇ ਦਿੱਤੀ, 30% ਖਾਲੀ ਫੀਸ ਰਹਿ ਗਈ, ਜਾਂ ਕਿਸੇ ਨੂੰ ਜਿਹੜੀ ਹੈ 100% ਸਕਾਲਰਸ਼ਿਪ ਦੇ ਦਿੱਤੀ। ਉਹ ਡਿਪੈਂਡ ਔਨ the profile. ਤੁਸੀਂ ਇਹ ਦੇਖੋ, ਬਾਕੀ ਕੰਟਰੀਜ਼ ਦੇ ਵਿੱਚ ਕੀ ਹੈ, ਨਿਊਜ਼ੀਲੈਂਡ, ਆਸਟ੍ਰੇਲੀਆ, ਫੰਡ 3 ਮਹੀਨੇ ਪੁਰਾਣੇ ਦਿਖਾਓ, 6 ਮਹੀਨੇ ਪੁਰਾਣੇ ਦਿਖਾਓ। ਇੱਥੇ ਫੰਡ ਚੱਕ ਕੇ ਤੁਸੀਂ ਚਾਹੇ ਇੱਕ ਦਿਨ ਪਹਿਲੇ ਪਾ ਲਓ ਅਕਾਊਂਟ ਦੇ ਵਿੱਚ, ਤੁਹਾਨੂੰ ਕੋਈ ਏਜੰਟ ਦੀ ਲੋੜ ਨਹੀਂ, ਕੋਈ ਤੁਹਾਨੂੰ ਫਾਈਨੈਂਸਰ ਦੀ ਲੋੜ ਨਹੀਂ। ਜਿਹੜੇ ਬੱਚੇ ਪੁੱਠੇ ਸਿੱਧੇ ਕੰਮਾਂ ਵਿੱਚ ਪੈਂਦੇ ਬਾਹਰ ਜਾਣ ਵਾਸਤੇ, ਇੱਕ ਦਿਨ ਪੁਰਾਣੇ ਫੰਡ ਪਾਓ, ਤੁਸੀਂ ਆਪਣਾ ਯੂਨੀਵਰਸਿਟੀ 'ਚ ਭੇਜ ਕੇ i 20 ਲਓ ਔਰ ਐਮਬੈਸੀ ਦੇ ਵਿੱਚ ਇੰਟਰਵਿਊ ਦੇਣ ਚਲੇ ਜਾਓ। That's such a easy process, means I enjoy this process ਕਿ ਸੇਮ ਡੇ ਇੰਟਰਵਿਊ ਦੇ ਨਾਲ visa ਹੈ ਔਰ ਤੁਹਾਨੂੰ ਨਾ ਕੋਈ ਫੰਡ ਦਿਖਾਣੇ ਹੈ, ਨਾ ਕੋਈ ਫੀਸ ਪਹਿਲੇ ਭੇਜਣੀ ਹੈ, ਨਾ ਕੋਈ ਬਲੌਕ ਅਕਾਊਂਟ ਹੈ।
ਬਿਲਕੁਲ ਬਿਲਕੁਲ। ਸੋ ਮੈਮ ਨੇ ਦੱਸਿਆ, ਜ਼ਰੂਰ ਇਸ ਸਾਰੇ ਪੁਆਇੰਟਸ ਨੂੰ ਤੁਸੀਂ ਧਿਆਨ ਦੇ ਵਿੱਚ ਜ਼ਰੂਰ ਰੱਖੋ ਪ੍ਰੋਫਾਈਲ ਬਿਲਡਿੰਗ ਨੂੰ ਲੈ ਕੇ ਕਿ ਤੁਹਾਡੀ ਪ੍ਰੋਫਾਈਲ ਕਿਵੇਂ ਹੈ, ਯੂਐਸ Study Visa ਦੇ ਅਕੋਰਡਿੰਗਲੀ ਤੁਹਾਡੀ ਪ੍ਰੋਫਾਈਲ ਸਹੀ ਤਰੀਕੇ ਨਾਲ ਬਣੀ ਹੋਈ ਹੈ ਕਿ ਨਹੀਂ। ਇਸ ਨੂੰ ਲੈ ਕੇ ਵੀ ਅਗਰ ਕੋਈ ਸਵਾਲ ਹੋਵੇ, ਨੰਬਰ ਦੇ ਉੱਪਰ ਕਾਲ ਕਰੋ ਜਾਂ ਫਿਰ ਤੁਸੀਂ ਵਿਜ਼ਿਟ ਕਰੋ ਨੈਵੀਗੇਟਰਸ ਓਵਰਸੀਜ਼ ਦੇ ਆਫਿਸ। ਆਪਣੇ ਡਾਕੂਮੈਂਟਸ ਨਾਲ ਲੈ ਕੇ ਜ਼ਰੂਰ ਜਾਣਾ ਤਾਂ ਕਿ ਅਸੈਸਮੈਂਟ ਕੀਤੀ ਜਾ ਸਕੇ, ਉਸ ਦੇ ਅਕੋਰਡਿੰਗਲੀ ਤੁਹਾਨੂੰ ਅੱਗੇ ਦੇ ਪ੍ਰੋਸੈਸ ਦੇ ਲਈ ਗਾਈਡ ਕੀਤਾ ਜਾ ਸਕੇ, ਤੇ ਉਹੀ ਪ੍ਰੋਸੈਸ ਫੋਲੋ ਕਰੋ ਤੇ ਆਪਣਾ visa ਹਾਸਲ ਕਰੋ। ਬਹੁਤ ਬਹੁਤ thanks ma'am, ਮੈਂ ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.